ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਬਲੌਗ 'ਚ ਤੇ ਆਪਣੇ ਵੱਲੋਂ ਸਾਰੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਚੱਲਿਆਂਗੇ ਹੇਮਕੁੰਟ ਸਾਹਿਬ ਜੀ ਦੀ ਯਾਤਰਾ ਦੇ ਲਈ ਤੇ ਅੱਜ ਆਪਣਾ ਪਹਿਲਾ ਦਿਨ, ਆਪਾਂ ਘਰੋਂ ਚੱਲਣ ਲੱਗਿਆਂਗੇ ਤੇ ਕਿੰਨੇ ਦਿਨਾਂ 'ਚ ਪਹੁੰਚਾਂਗੇ, ਕਿੱਥੇ ਕਿੱਥੇ ਆਪਣੀ ਸਟੇ ਹੋਊਗੀ ਮਿੱਤਰੋ, ਅੱਜ ਪਹਿਲੀ ਰਾਤ ਆਪਾਂ ਕਿਹੜੀ ਜਗ੍ਹਾ ਤੇ ਲਾਵਾਂਗੇ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਲਗਾਤਾਰ ਆਪਣੀ ਵੀਡੀਓ ਨੂੰ ਦੇਖਦੇ ਰਹੋ ਤੇ ਜਿਨ੍ਹਾਂ ਨੇ ਆਪਣੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰ ਲਿਓ। ਤੇ ਚੱਲਦੇ ਆਂਗੇ ਮਿੱਤਰੋ। ਤੇ ਮੋਟਰਸਾਈਕਲ ਆਪਣਾ ਤਿਆਰ ਆ, ਝੰਡਾ ਤਿਆਰ ਆਗਾ ਲੱਗਿਆ ਹੋਇਆ ਪੂਰਾ ਆਪਣਾ, ਸਾਰਾ ਕੁਝ ਦੇਖ ਲਓ ਤੁਸੀਂ। ਆਪਾਂ ਆਪਣਾ ਐਤਕੀ ਇਹ CT 100 ਲੈ ਕੇ ਚੱਲਿਆਂਗੇ, ਇਹਦਾ ਕੰਮ ਕਰਵਾਇਆਗਾ ਤੇ ਦੇਖਦੇ ਆਂ ਝੋਟਾ ਇਹ ਕਿਵੇਂ ਜਾਂਦਾਗਾ ਪ੍ਰਮਾਤਮਾ ਦੀ ਕਿਰਪਾ ਦੇ ਨਾਲ, ਹਨਾ। ਪਹਿਲੀ ਵਾਰੀ ਲੈ ਕੇ ਚੱਲਿਆ ਇਹਨੂੰ ਇੰਨੀ ਦੂਰ ਯਾਤਰਾ ਤੇ, ਕਿਉਂਕਿ ਇਹ 2005 ਮਾਡਲ ਹੈਗਾ ਤੇ ਪੁਰਾਣਾ ਵੀ ਕਾਫੀ ਹੋ ਗਿਆ ਸੀਗਾ, ਇਹਦੀ ਹਾਲਤ ਬਹੁਤ ਖਰਾਬ ਹੋ ਗਈ ਸੀ, ਪਰ ਆਪਾਂ ਐਤਕੀ ਇਹਦਾ ਕੰਮ ਕਰਵਾਇਆਗਾ ਤੇ ਵਾਹਿਗੁਰੂ ਦੀ ਮਿਹਰ ਨਾਲ ਵਧੀਆ ਜਾਵੇ, ਹਨਾ। ਚੱਲਦੇ ਆਂਗੇ ਮਿੱਤਰੋ, ਮਿਲਦੇ ਆਂ ਤੁਹਾਨੂੰ ਅੱਗੇ, ਦੇਖਦੇ ਰਹੋ ਆਪਣੀ ਵੀਡੀਓ ਨੂੰ ਲਗਾਤਾਰ।
ਘਾੜਤ ਘੜੀਐ ਬਹੁਤ ਅਨੂਪ। ਤਾ ਕੀਆਂ ਗੱਲਾਂ ਕਥੀਐ ਨਾ ਜਾਹੇ, ਜੇ ਕੋ ਕਹੈ ਪਛੈ ਪਛਤਾਏ। ਤਿੱਥੈ ਘੜੀਐ ਸੁਰਤ ਮਤ ਮਨ ਬੁੱਧ, ਤਿੱਥੈ ਘੜੀਐ ਸੁਰਾ ਸਿੱਧਾਂ ਕੀ ਸੁਧ। ਕਰਮ ਖੰਡ ਕੀ ਬਾਣੀ ਜੋਰ, ਤਿੱਥੈ ਹੋਰ ਨ ਕੋਈ ਹੋਰ।
ਲਓ ਜੀ, ਆਪਾਂ ਆਪਣੇ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਆਪਣੇ ਗੁਰਦੁਆਰਾ ਸਾਹਿਬ 'ਚ ਮੱਥਾ ਟੇਕ ਕੇ ਤੇ ਇੱਥੋਂ ਚੱਲਾਂਗੇ ਯਾਤਰਾ ਲਈ। ਤੇ ਆਪਣੇ ਜਿਹੜੇ ਨਾਲ ਦੇ ਹੈਗੇ ਬੰਦੇ, ਉਹ ਤੁਹਾਨੂੰ ਦਿਖਾਉਣੇ ਹੈਗੇ। ਉਹ ਪਿੰਡ ਆ ਜੀ, ਗੁਰੂ ਘਰ 'ਚ ਕਹਿੰਦੇ ਪਹਿਲਾਂ ਚਾਹ ਪੀ ਕੇ ਚੱਲਾਂਗੇ। ਆ ਬੈਠੇ ਹੈਗੇ। ਆਹ ਬੰਦਾ ਬਾਈ ਕੈਸ਼ੀਅਰ ਆ ਸਾਡਾ, ਇਹਦੇ ਕੋਲ ਵੱਡਾ ਬੈਗ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲਓ ਜੀ, ਆਪਾਂ ਚੱਲੇ ਆਂਗੇ, ਮਾਨਸਾ ਕੋਲੇ ਪਹੁੰਚਣ ਵਾਲੇ ਆਂਗੇ ਆਪਾਂ ਤੇ ਮੋਟਰਸਾਈਕਲਾਂ ਦੀਆਂ ਟੈਂਕੀਆਂ ਆਪਾਂ ਮਾਨਸਾ ਤੋਂ ਹੀ ਫੁੱਲ ਕਰਾਵਾਂਗੇ। ਆਪਾਂ ਹਰ ਸਾਲ ਉੱਥੇ ਹੀ ਫੁੱਲ ਕਰਾਉਣੇ ਹੁੰਦੇ ਆ, ਇਸ ਵਾਰੀ ਦੇਖਦੇ ਆ, ਚਲੋ ਜੀਓ ਵਾਲਿਆਂ ਤੋਂ ਕਰਵਾ ਲਾਂਗੇ। ਪਹਿਲਾਂ HP ਵਾਲਿਆਂ ਤੋਂ ਕਰਵਾਉਂਦੇ ਹੁੰਦੇ ਸੀਗੇ ਆਪਾਂ, ਤੇ ਇਸ ਵਾਰੀ ਆਪਾਂ ਜੀਓ ਤੋਂ ਕਰਵਾਵਾਂਗੇ। ਤੇ ਦੇਖਦੇ ਆ ਫਿਰ ਕਿਹੜੇ ਮੋਟਰਸਾਈਕਲ 'ਚ ਕਿੰਨੇ ਦਾ ਤੇਲ ਪੈਂਦਾ ਤੇ ਕਿਹੜਾ ਮੋਟਰਸਾਈਕਲ ਕਿੰਨਾ ਤੇਲ ਖਾਊਗਾ, ਇਹ ਵੀ ਆਪਾਂ ਚੈੱਕ ਕਰਾਂਗੇ।
ਆਹ ਬੰਦਾ ਕਹਿੰਦਾ ਵੀ ਮੈਂ ਪਾਵਰ ਵਾਲਾ ਤੇਲ ਪਵਾਉਣਾ ਹੈਗਾ, ਕਹਿੰਦਾ ਮੇਰੇ ਮੋਟਰਸਾਈਕਲ 'ਚ। ਇਹਦਾ ਇੰਜਣ ਬਾਹਲਾ ਤਕੜਾ, ਕਹਿੰਦਾ ਇਹ ਦੂਸਰੇ ਪੈਟਰੋਲ ਨਾਲ ਚੱਲਦਾ ਨਹੀਂ ਹੈਗਾ। ਹੈਂ? ਜਿਹੜੇ ਜਹਾਜ਼ ਆਏ ਸੀਗੇ ਮਾਨਸਾ ਉੱਥੇ ਕਬਾੜੀਏ ਕੋਲੇ, ਉਹਦਾ ਇੰਜਣ ਖੋਲ੍ਹ ਕੇ ਰੱਖਿਆ ਹੋਇਆ। ਜਹਾਜ਼ ਵਾਲਾ ਪਿਸਟਨ ਹੈਗਾ। ਚੱਲ ਫਿਰ ਪਵਾ ਲਾ, ਕੁਛ ਨਹੀਂ ਹੁੰਦਾ, ਇਹੀ ਚਲਾ ਦੂੰ ਜਹਾਜ਼ ਵਾਲੇ ਪਿਸਟਨ ਨੂੰ। ਹੈਂ, ਮਗਲੈਲ ਪਾ ਨੇ ਵਿੱਚ। ਚੱਲਦਾ ਨਹੀਂ ਮਾੜੇ ਤੇਲ ਤੇ, ਫਿਰ ਹੁਣ ਕਿਵੇਂ ਕਰੀਏ? ਚੱਲ ਕੁਛ ਨਹੀਂ ਹੁੰਦਾ, ਇਹੀ ਪਵਾ ਲਾ ਅੱਜ ਦਾ ਦਿਨ। ਪਵਾ ਲਓ, ਕੁਛ ਨਹੀਂ ਹੁੰਦਾ। ਲੈ ਵੀ ਦੇਖਦੇ ਆ ਜਹਾਜ਼ ਦੇ ਇੰਜਨ ਵਾਲੇ 'ਚ ਕਿੰਨਾ ਤੇਲ ਪੈਂਦਾ ਗਾ। ਇਹਦੀ ਤਾਂ ਬਾਈ ਟੈਂਕੀ ਵੀ ਵੱਡੀ ਹੋਊ ਫਿਰ। ਆਹ ਮੁੰਡੇ ਨਵੇਂ ਐਤਕੀਂ ਨਵੇਂ ਲਿਆਂਦੇ ਹੈਗੇ। ਇਹ ਕਹਿੰਦੇ ਅਸੀਂ ਦੇਖਣਾ ਹੈ ਸਾਡਾ ਮੋਟਰਸਾਈਕਲ ਕਿੰਨਾ ਕੁ ਜ਼ੋਰ ਲਾਉਂਦਾ ਹੈਗਾ। ਇਹਦੇ ਨਾਲ ਮੁਕਾਬਲਾ ਕਰਾਵਾਂ ਪਲਟੀਨੇ ਨਾਲ ਆਹ ਮੋਟਰਸਾਈਕਲ ਦਾ ਬਈ, ਸਪਲੈਂਡਰ ਦਾ। ਦੇਖਦੇ ਆ ਇਹ 'ਚ ਕਿੰਨੇ ਦਾ ਤੇਲ ਪਊਗਾ। ਹੁਣ 550 ਦਾ ਪਿਆ, 350 ਦਾ ਕੱਲ੍ਹ ਪਵਾਇਆ ਸੀ।
ਵੱਡਾ ਟੈਂਕ ਆ ਨਾ।
ਦੇਖਦੇ ਆ ਕਿੰਨੇ ਦਾ ਪਊਗਾ। 700, 800, 19, 20, 820 ਦਾ ਕਿ ਹੋਰ ਵੀ ਪੈ ਜੂ। 823, 24, 25। ਕੁਛ ਕੁ ਜੇਬਾਂ 'ਚ ਪਵਾ ਲਾ ਗੋਰਿਆ। 849 ਦਾ ਪੈ ਗਿਆ ਬਈ। ਇਹ 'ਚ ਦੇਖਦੇ ਆ ਕਿੰਨੇ ਦਾ ਪਊਗਾ। ਦੇਖਦੇ ਆ ਇਹ 'ਚ ਕਿੰਨਾ ਪੈ ਗਿਆ। ਇਹਦੀ ਟੈਂਕੀ ਵੱਡੀ ਹੈ ਕਿ ਕੀ ਚੱਕਰ ਹੋਵੇ, ਵਾਹਵਾ ਪਵਾ ਲਏ ਤਾਂ ਤੁਸੀਂ। ਗੋਰਿਆ, ਤੇਰਾ ਊਂ ਹੀ ਕਹੀ ਜਾਂਦਾ ਜਹਾਜ਼ ਦੇ ਇੰਜਣ ਤੇਰੇ ਵਾਲੇ ਮੋਟਰਸਾਈਕਲ ਦਾ। ਤੇ ਹਾਂ, ਅੱਛਾ, ਇੰਜਨ ਉਹ ਤੇ ਲਾਤਾ ਬਾਈ ਜਹਾਜ਼ ਦਾ, ਟੈਂਕੀ ਇਹ ਤੇ ਲਾਤੀ। ਹੈਂ? ਕੀ ਚ? ਤੇਰੇ ਵਾਲੀ ਚ?
ਪਿਛਲੀ ਵਾਰ 1100 ਦਾ ਪਾਈ ਫੁੱਲ।
ਦੇਖਦੇ ਆ ਚੱਲ ਕਿੰਨੇ ਦਾ, ਉਹ ਤਾਂ ਪਤਾ ਲੱਗ ਜੂ ਆਪਾਂ ਨੂੰ। ਆਹ ਉਹਦੇ 900 ਬਾਈ ਨੇ ਸਾਰੇ ਨਾਂ ਇਕੱਠੇ ਕਰਤੇ।
200 ਦਾ ਕੱਲ੍ਹ ਪਵਾਇਆ। ਅੱਛਾ, ਕਿੰਨੇ ਪਰ ਆ ਬਈ?
ਦੇਖਦੇ ਆ ਆਪਣੇ ਵਾਲੇ ਚ ਕਿੰਨੇ ਦਾ ਪੈਂਦਾ ਹੈਗਾ।
ਇਹਦੇ ਕਿਹੜਾ ਇੰਜਨ ਆ ਬਾਈ?
ਇਹਦੇ ਤਾਂ ਬਈ ਛੋਟਾ ਪੈਂਥਰ ਵਾਲਾ ਇੰਜਨ ਹੈ।
ਟਰਬੋ ਲਵਾਈ ਹੋਈ ਹੈ ਇਹ ਚ।
ਹਾਂਜੀ, ਹੋ ਗਿਆ।
ਕੰਮ ਯਾਰ ਪਿੱਛੇ ਹੋ ਗਿਆ।
ਇਹਦਾ ਭਰੀ ਜਾਂਦਾ ਘੁੱਟਾਂ ਜਿਹੀਆਂ ਵਿਚਾਰਾ ਪੈਨਸ਼ਨ ਵਾਲਾ ਵੀ।
ਨਾ ਇਹ ਤਾਂ ਅਸੀਂ ਆਏ ਵਾਰੀ ਦੇਖਦੇ ਹਾਂ, ਐਂ ਦੇਖਦੇ ਨਾ ਕਿ ਮੇਰਾ ਖਾਂਦਾ ਕਿਹੜਾ ਮੋਟਰਸਾਈਕਲ। ਐਤਕੀ ਇਹ ਬਦਲਿਆ ਹੈਗਾ ਝੋਟਾ, ਪਿਛਲੀ ਵਾਰੀ ਹੋਰ ਲੈ ਕੇ ਗਏ ਸੀ।
ਬਸ।
ਨਾ ਨਹੀਂ ਇਕੱਠੇ ਕਰੀ ਜਾਂਦਾ ਬਈ।
ਕੀ ਹੋ ਗਿਆ?
ਮੈਂ ਕਦੇ ਘਟਦਾ ਨਹੀਂ ਹੁੰਦਾ ਤਾਂ ਨਾ ਇਹ ਨਾ ਦੇ ਬਾਈ ਤੁਹਾਨੂੰ।
ਉਹ ਤਾਂ ਬਾਈ ਵੱਧ ਖਾਂਦਾ ਤਾਂ ਉਹਦੀ ਵੱਡੀ ਟੈਂਕੀ ਆ। ਮੈਂ ਸਕੈਨ ਕਰੀਏ।
ਨਾ ਕਦੇ।
ਉਹ ਟੈਂਕੀਆਂ ਆਪਾਂ ਫੁੱਲ ਕਰਾ ਲਈਆਂ ਤੇ ਆ ਭੂਤ ਜੇ ਵੀ ਚੜਾ ਲਏ ਆਪਾਂ ਤੇ ਚੱਲਦੇ ਆਂਗੇ। ਚੱਲ ਗਏ।
ਆ ਤੇ ਗਰਮ ਕੰਬਲ ਪਾ ਰੱਖੇ ਕੋਲ।
ਇਹ ਚ ਗਰਮ ਕੰਬਲਾ।
ਹਾਂ, ਹੈਵੀ ਸਮਾਨ ਹੈ ਚ।
ਲਓ ਜੀ, ਆਪਾਂ ਇੱਕ ਵਾਰੀ ਪਿੰਡ ਘਰਾਚੋਂ ਰੁਕੇ ਆਂਗੇ ਤੇ ਆਪਣੇ ਨਾਲ ਦੇ ਬੰਦਿਆਂ ਨੇ ਨਾ ਇੱਕ ਜਾਣੇ ਨੇ ਝੰਡਾ ਫਿੱਟ ਕਰਾਉਣਾ ਸ਼ਾਇਦ, ਦੇਖਦੇ ਆਂ ਜਾ ਕੇ ਕੀ ਕਰਾਈ ਜਾਂਦੇ ਹੈਗੇ ਉਹ। ਉਹਨਾਂ ਨੇ ਪਿੰਡੋਂ ਕਰਾਇਆ ਨਹੀਂ ਸੀਗਾ ਝੰਡਾ, ਫਿੱਟ ਨਹੀਂ ਕਰਾਇਆ ਸੀਗਾ, ਉਹਨੇ ਹੱਥ 'ਚ ਫੜ ਰੱਖਿਆ ਸੀ ਕਿਸਾਨ ਯੂਨੀਅਨ ਵਾਲਿਆਂ ਵਾਂਗੂ। ਤੇ ਜਾ ਕੇ ਦੇਖਦੇ ਆਂਗੇ ਆਪਾਂ ਕੀ ਕਰਾਉਂਦੇ ਆ।
ਉਹ ਪਤਾ ਜਦੋਂ ਉਤਰਦੇ ਆ ਉਦੋਂ ਨਿਕਲੀ ਵੀ ਨਹੀਂ।
ਝੰਡਾ ਫਿੱਟ ਕਰਾਉਣੇ ਹੋ?
ਅਸੀਂ ਲੇਟ ਹੋ ਗਏ।
ਇਹ ਬੰਦਿਆਂ ਨੇ ਕਿਸਾਨ ਯੂਨੀਅਨ ਵਾਲਿਆਂ ਵਾਂਗੂ ਲਾ ਰੱਖਿਆ ਸੀ ਬਈ ਝੰਡਾ ਪਹਿਲਾਂ, ਫਿੱਟ ਕਰਾਉਂਦੇ ਹੈਗੇ ਮੂਹਰੇ ਉੱਤੇ।
ਉਹ ਵੀ ਜਿਵੇਂ ਭਾਰਤ ਉਹਨਾਂ ਦੀ ਉਹ ਲੱਗੀ ਹੋਈ ਸੀ ਲੜਾਈ, ਉਹ ਕਰਕੇ ਵੀ ਵਿਚਾਲੇ ਲੱਗ ਰਿਹਾ, ਰਾਤ ਦੇ ਵਿਚਾਲੇ ਲੱਗਿਆ ਹੁੰਦਾ ਸੀ ਉਹਨਾਂ ਦੇ, ਮੂਹਰੇ ਥੋੜੀ ਹੁੰਦਾ ਸੀ।
ਹੁਣ ਮੂਹਰੇ ਲਵਾਉਂਗੇ?
ਹੁਣ ਮੂਹਰੇ ਲਵਾਵਾਂਗੇ।
ਮੂਹਰੇ ਲਵਾ ਲਓ, ਸਹੀ ਹੈ ਮੂਹਰੇ।
ਡਾਕਟਰ ਮੂਹਰੇ ਫਿਰਦੇ ਆ।
ਸਾਡੇ ਆਹ ਬੰਦੇ ਨੇ ਨਾ ਟਾਪਾ ਜਿਹਾ ਲਾ ਕੇ ਵਿੱਚ ਹੀ ਥੁੱਕਤਾ ਸੀਗਾ। ਇਹ ਭੁੱਲ ਗਿਆ ਸੀ, ਇਹਨੂੰ ਐ ਹੋਇਆ ਕਿਤੇ ਖੁੱਲ੍ਹਾ ਹੀ ਆ ਸਿਸਟਮ, ਇਹਨੇ ਲੇਬਾ ਮਾਰਿਆ।
ਆ ਜਾਲੀ ਸੀ ਭਰਤੀ ਜਾਲੀ।
ਚੌੜ ਕਰੀ ਜਾਂਦੇ ਆ ਬਈ, ਐ ਤਾਂ ਯਾਰ ਬੰਦੇ ਨੂੰ ਪਤਾ ਲੱਗਦਾ ਹੀ ਆ ਨਾ, ਉਹ ਤੂਤਾ ਕਰਦਾ ਹੁੰਦਾ ਜਿਵੇਂ ਲੋਈ ਲੈ ਕੇ ਵਿੱਚ ਹੀ ਥੁੱਕਦਾ ਹੁੰਦਾ, ਲੋਈ ਲੈਤੀ ਹੁੰਦੀ ਆ ਮੂੰਹ ਤੇ।
ਉਹ ਨੀਵਾਂ ਨਹੀਂ ਭਰਾਵਾ, ਉੱਚਾ ਹੈ ਵੀ ਇਹ ਤੰਗ ਕਰੂ ਸਾਨੂੰ, ਮੂੰਹ ਚ ਵੱਜੂ।
ਨਾ ਨਾ, ਸਹੀ ਆ। ਉਹ ਸਹੀ ਹੈ, ਨਾ ਨਾ, ਸਹੀ ਹੈ।
ਨਹੀਂ, ਛੋਟਾ ਰੱਖਾਂਗੇ ਊਂ ਛੋਟਾ ਹਨਾ, ਉਹਦੇ ਮੁਤਾਬਕ ਚੱਲਣਾ ਪਊ।
ਠੀਕ ਆ ਨਾ ਕਹਾਂ ਤੇ
ਇਹ ਤਾਂ ਕਰਦੇ।
ਓਏ ਮੂਰ ਨੂੰ ਰੱਖੋ ਮਾੜਾ ਜਿਹਾ ਬਈ, ਫਿਰ ਮੂੰਹ ਤੇ ਵੱਜੂ ਨਹੀਂ ਝੰਡਾ ਤੁਹਾਡੇ। ਮੂਰ ਨੂੰ ਰੱਖੋ।
ਮੈਂ ਇਧਰੋਂ ਨਹੀਂ ਮੈਂ ਘੁੰਮ ਘੁੰਮ ਜਾ।
ਘੁੰਮਦਾ ਹੈਗਾ ਇਹ ਚ।
ਹੱਥ ਨਹੀਂ ਜੀ ਰਹਾ ਤਾਰ ਦੀ ਪਾਣੀ ਹਾਂ ਬਣੀ ਸੋਹਣੀ ਨਹੀਂ ਬਣੀ।
ਹੁਣ ਬਣੀ ਆ ਨਾ ਗੱਲ।
ਮੈਨੂੰ ਕਾਸ ਲਓ।
ਲੱਗੇ ਫਿਰ ਮੁੰਡਿਓ। ਲੈ ਮਿੱਤਰੋ, ਆਪਾਂ ਹੁਣ ਚੱਲਦੇ ਆਂਗੇ ਤੇ ਦੇਖਦੇ ਆਂਗੇ ਅੱਗੇ ਗੁਰਦੁਆਰਾ ਸਾਹਿਬ ਜਿਹੜਾ ਆਊਗਾ, ਪਰਮੇਸ਼ਰ ਦਵਾਰ ਆਊਗਾ ਸ਼ਾਇਦ, ਉਹਦੇ 'ਚ ਲੰਗਰ ਛਕਾਂਗੇ ਫਿਰ ਆਪਾਂ ਚੱਲ ਕੇ। ਆ ਉਹ ਭਾਰਤਮਾਲਾ ਰੋਡ ਆ ਜੀ ਲੰਘਦਾ ਜਿਹੜਾ ਘਰਾਚੋਂ ਕੋਲ ਦੀ, ਤੇ ਇਹ ਰੋਡ ਇਧਰੋਂ ਬਣ ਕੇ ਆ ਗਿਆ ਬੈਕ ਸਾਈਡ ਤੋਂ, ਇਧਰੋਂ ਚੜਦਾ ਇੱਥੋਂ ਦੀ। ਤੇ ਅੱਗੇ ਜਾ ਕੇ ਇਹਨਾਂ ਨੇ ਟੋਲ ਪਲਾਜ਼ਾ ਬਣਾਤਾ, ਕਿਉਂਕਿ ਉਹ ਪਰਾਂ ਤੋਂ ਬਣ ਕੇ ਆਇਆ ਰੋਡ। ਤੇ ਵਿਚਾਲੇ ਨਾ ਇੱਕ ਆਪਣੇ ਕਿਸਾਨ ਭਰਾ ਨੇ ਵਾਹਣ ਹੀ ਨਹੀਂ ਦਿੱਤਾ, ਤੇਰੇ ਯਾਰ ਨੇ ਅੜ ਗਿਆ ਉਹ। ਉਹ ਕਹਿੰਦਾ ਵੀ ਮੈਂ ਨਹੀਂ ਵਾਹਣ ਦਿੰਦਾ। ਉਹ ਤੁਸੀਂ ਦੇਖ ਲਓ ਬਈ, ਸਾਹਮਣੇ ਟੋਲ ਪਲਾਜ਼ਾ ਬਣਿਆ ਪਿਆ ਗਾ ਤੇ ਵਿਚਾਲੇ ਉਹ ਵਾਹਣ ਦਾ ਰੌਲਾ ਗਾ। ਹੋ ਸਕਦਾ ਵੀ ਹੁਣ ਨਿਬੜ ਨੁਬੜ ਗਿਆ ਹੋਵੇ, ਪਰ ਉਹ ਹਜੇ ਤੱਕ ਸ਼ਾਇਦ ਤੱਕ ਉਹ ਅਸੀਂ ਸੁਣਿਆ ਸੀਗਾ ਵੀ ਨਿਬੜਿਆ ਨਹੀਂ, ਕਹਿੰਦੇ ਵੀ ਨਿਬੜ ਸਕਦਾ ਗਾ, ਪੈਸਿਆਂ ਪੂਸਿਆਂ ਦਾ ਰੌਲਾ ਸੀਗਾ ਕੋਈ। ਲਓ ਜੀ, ਆਪਾਂ ਗੁਰਦੁਆਰਾ ਸ੍ਰੀ ਪਰਮੇਸ਼ਰ ਦਵਾਰ ਵਿਖੇ ਪਹੁੰਚ ਚੁੱਕੇ ਆਂਗੇ ਤੇ ਇੱਥੇ ਆਪਾਂ ਲੰਗਰ ਪਾਣੀ ਛਕਾਂਗੇ ਤੇ ਲੰਗਰ ਛਕ ਕੇ ਫੇਰ ਆਪਾਂ ਅੱਗੇ ਚਾਲੇ ਪਾਵਾਂਗੇ। ਆ ਬਈ ਤਾਹਾਂ ਤੋਂ ਲਾਹ ਲਾ ਟੋਪਾ ਹੈ, ਠੀਕ ਆ।
ਲਓ ਜੀ।
ਅੰਦਰ ਮੱਥਾ ਟੇਕਣ ਜਾਣਾ ਗਾ, ਮਰਜ਼ਾਦਾ 'ਚ ਜਾਣਾ ਚਾਹੀਦਾ।
ਆਪਾਂ ਲਿਆਉਣੀ ਆ ਇਹ।
ਆਹ ਗੱਡੀ ਦੇਖੋ ਬਈ ਕਿੰਨੀ ਘੈਂਟ ਆ ਹਨਾ, ਪੁਰਾਣੇ ਮਾਡਲ ਦੀ ਆ। ਸਪੀਡ ਇਹਦੀ ਹੈਗੀ ਆ 140।
ਲੋਗੋ ਪਾ।
ਲਓ ਜੀ, ਆਪਾਂ ਮੱਥਾ ਟੇਕ ਕੇ ਤੇ ਲੰਗਰ ਪਾਣੀ ਛਕ ਲਿਆ ਤੇ ਹੁਣ ਆਪਾਂ ਇੱਥੋਂ ਚਾਲੇ ਪਾਉਣ ਲੱਗੇ ਆਂਗੇ, ਅੱਗੇ ਚੱਲਦੇ ਆਂਗੇ। ਤੇ ਅੱਜ ਦੀ ਰਾਤ ਆ ਜਿਹੜੀ ਆਪਾਂ ਉਹ paonta sahib ਰੁਕਣੀ ਹੈਗੀ, paonta sahib ਰਾਤ ਕੱਟਾਂਗੇ ਅੱਜ ਆਪਾਂ। ਤੇ ਇੱਕ ਵਾਰੀ ਦੇਖਦੇ ਹਾਂ, ਇੱਥੋਂ ਚੱਲਦੇ ਹਾਂ ਤੇ ਰਸਤੇ 'ਚ ਦੇਖਾਂਗੇ ਜਿੱਥੇ ਕੋਈ ਕੰਮ ਹੋਇਆ ਮਾੜਾ ਮੋਟਾ। ਇੱਕ ਆਪਾਂ ਹਜੇ ਮੋਟਰਸਾਈਕਲ ਦਾ ਮੀਟਰ ਵੀ ਦਿਖਾਉਣਾ, ਮੀਟਰ ਰੁਕ ਰਿਹਾ ਹੈਗਾ। ਤੇ ਚੱਲਦੇ ਹਾਂ ਫਿਰ ਇੱਥੋਂ ਆਪਾਂ, ਦੇਖਦੇ ਹਾਂ ਅੱਗੇ ਕਿੱਥੇ ਰੁਕਾਂਗੇ। ਆਹ ਦੋ ਬੰਦੇ ਫੜੇ ਆ ਬਈ ਭੁੱਕੀ ਦੇ ਮਾਮਲੇ 'ਚ। ਜੀ ਮਿੱਤਰੋ, ਆਪਾਂ ਮੀਟਰ ਦਿਖਾਉਣ ਲੱਗੇ ਸੀਗੇ, ਆਪਾਂ ਖੜੇ ਆਂਗੇ ਇਸ ਟਾਈਮ ਰਾਜਪੁਰੇ ਤੇ ਬਾਈ ਨੇ ਗਾਹਾਂ ਹੋਰ ਚੀਜ਼ਾਂ ਦੱਸਤੀਆਂ। ਬਾਈ ਕਹਿੰਦਾ ਵੀ ਆਹ ਕਿਸੇ ਨੇ ਜੁਗਾੜ ਕਰਿਆ ਪਿਆ ਗਾ ਮਿਸਤਰੀ ਨੇ, ਤੇ ਸਪਰਿੰਗ ਜੇ ਚੜਾਏ ਪਏ ਸੀਗੇ ਉੱਤੇ, ਉਧਰ ਲੈ ਗਿਆ ਹੁਣ ਤਾਂ ਬਾਈ। ਇਹਦੇ ਉੱਤੇ ਸਪਰਿੰਗ ਚੜਾਇਆ ਪਿਆ ਸੀਗਾ, ਤਾਰ ਲਪੇਟੀ ਪਈ ਸੀ, ਸਪਰਿੰਗ ਨਹੀਂ, ਤੇ ਜੁਗਾੜ ਜਿਹਾ ਹੀ ਕਰਿਆ ਪਿਆ ਸੀਗਾ ਇੱਕ। ਤੇ ਹੁਣ ਬਾਈ ਕਹਿੰਦਾ ਪੱਲਾ ਇੱਧਰ ਚੇਂਜ ਕਰ ਦਿੰਦੇ ਆ, ਕਹਿੰਦਾ ਗੱਲ ਬਣਾ ਦਾਂਗੇ। ਆਹ ਤਾਰ ਲਪੇਟੀ ਪਈ ਸੀਗੀ ਇਹਦੇ ਤੇ।
ਆਪਾਂ ਇਹਦਾ ਮੀਟਰ ਦਾ ਕੰਮ ਕਰਵਾ ਲਿਆ ਸੀਗਾ, ਜਿਹੜਾ ਥੋੜਾ ਮੋਟਾ ਗਰਾਰੀਆਂ ਜਿਹੀਆਂ ਚੇਂਜ ਕਰੀਆਂ ਬਾਈ ਨੇ, ਤੇ ਬਾਕੀ ਬ੍ਰੇਕਾਂ ਦੇ ਲੈਦਰ ਲੂਦਰ ਚੇਂਜ ਕੀਤੇ। ਉਹ ਕਹਿੰਦਾ ਜੁਗਾੜ ਜਿਹਾ ਹੀ ਕਰਿਆ ਪਿਆ ਸੀ, ਤੁਹਾਨੂੰ ਆਪਾਂ ਦਿਖਾਇਆ ਸੀ ਨਾ। ਆਹ ਦੇਖ ਲਓ ਹੁਣ ਤੁਸੀਂ, ਮੀਟਰ ਚੱਲਣ ਲੱਗ ਗਿਆ ਵਧੀਆ। ਹੁਣ ਨਾਲੇ ਸਪੀਡ ਵਾਲਾ ਮੀਟਰ ਚੱਲਣ ਲੱਗ ਗਿਆ ਤੇ ਨਾਲੇ ਕਿਲੋਮੀਟਰਾਂ ਵਾਲਾ ਦੱਸਦਾ ਗਾ ਹਨਾ, ਤੇ ਤੇਲ ਵਾਲਾ ਪਹਿਲਾਂ ਹੀ ਚੱਲੀ ਜਾਂਦਾ ਸੀਗਾ। ਤੇ ਆਪਾਂ ਜਿਹੜੇ ਰੋਡ ਤੇ ਹੁਣ ਜਾ ਰਹੇ ਆ, ਇਹ ਉਹ ਰੋਡ ਹੈਗਾ ਮਿੱਤਰੋ ਜਿੱਥੇ ਆਪਣੇ ਕਿਸਾਨਾਂ ਨੇ ਧਰਨਾ ਲਾਇਆ ਸੀਗਾ ਹਨਾ, ਖਨੌਰੀ ਬਾਰਡਰ ਤੇ, ਤੇ ਸਰਕਾਰ ਨੇ ਉਹਨਾਂ ਨੂੰ ਕੁੱਟ ਕੱਟ ਕੇ ਠਾਤਾ ਸੀਗਾ ਤੇ ਟਰਾਲੀਆਂ ਟਰੂਲੀਆਂ ਵੀ ਚੱਕ ਕੇ ਇੱਧਰ ਉੱਧਰ ਸਿੱਟਤੀਆਂ ਸੀਗੀਆਂ। 17 ਕੁ ਕਿਲੋਮੀਟਰ ਰਹਿ ਗਿਆ ਇੱਥੋਂ ਅੰਬਾਲਾ, ਤੇ ਅੰਬਾਲਾ ਬਾਈਪਾਸ ਹੋ ਕੇ ਆਪਾਂ ਜਾਵਾਂਗੇ ਕਾਲੇ ਅੰਬ ਵਿੱਚ ਦੀ, ਨਾਹਣ ਵਿੱਚ ਦੀ paonta sahib ਨੂੰ, ਤੇ ਚੱਲਦੇ ਆਂਗੇ ਅੱਗੇ। ਲੈ ਮਿੱਤਰੋ, ਆਹ ਖੜ ਗਏ ਤਾਂ ਆਹ ਬੈਠੇ ਡੇਰੇ ਲਾਈ ਛਾਤਰੀ ਥੱਲੇ, ਜਿਵੇਂ ਬੀਚ ਤੇ ਬੈਠੇ ਹੁੰਦੇ ਹੈਗੇ। ਆਹ ਹੈ ਕੌਫੀ ਆ, ਕੌਫੀ ਆ।
ਉਹ ਪਵਾਉਣ ਵਾਲਾ ਪਾਊਡਰ ਜਾ ਹਨਾ। ਕਾਫੀ ਕਾਫੀ ਦਾ ਕੰਮ ਕਰਾਂਗੇ, ਦੇਖੀ ਤੂੰ ਹਜੇ।
ਤੂੰ ਇਹ ਚ ਤੁਸੀਂ ਪਿੰਡਾਂ ਵਾਲਾ ਰਿਵਾਜ ਛੱਡੇ ਹੁਣ।
ਪਾਊਡਰ ਜਾ ਹਾਂ ਬੰਟੀ ਉਹ ਪਵਾ ਕੇ ਲਈਏ ਪਾਊਡਰ ਜਾ।
ਪਾਊਡਰ ਜਾ, ਉਹਨੂੰ ਕਹਿੰਦੇ ਪਾਊਡਰ ਜਾ ਪਾਈ ਯਾਰ।
ਮੈਂ ਤਾਂ ਪਵਾ ਕੇ ਲਿਆਉਣਾ
ਓਏ ਕਾਫੀ ਪੀਏਂਗੇ ਚਾਹ?
ਮੈਂ ਤਾਂ ਕੁਛ ਨਹੀਂ ਪੀਂਦਾ ਨਾ ਬਈ, ਧੰਨਵਾਦ।
ਉਹ ਚਾਹ ਪੀਣਾ ਮੈਂ ਤੇ ਪੀ ਲੈਣੀ ਗਾ।
ਜੀ ਆਪਾਂ ਨਾਹਨ ਦੀਆਂ ਕੱਚੀਆਂ ਪਹਾੜੀਆਂ ਚੜਨ ਲੱਗ ਗਏ ਇੱਕ ਵਾਰੀ, ਤੇ ਕਿਉਂਕਿ ਆਪਾਂ ਇੱਧਰ ਦੀ ਕਾਲੇ ਅੰਬ ਹੋ ਕੇ ਗਏ ਹੈਗੇ, ਤੇ ਅੱਜ ਆਪਾਂ paonta sahib ਰਾਤ ਕੱਟਾਂਗੇ। ਤੇ ਬਸ ਨੇੜੇ ਹੀ ਰਹਿ ਗਿਆ, 50 ਕੁ ਕਿਲੋਮੀਟਰ ਰਹਿ ਗਿਆ paonta sahib ਇੱਥੋਂ। ਆਹ ਤੁਸੀਂ ਦੇਖ ਲਓ, ਆਹ ਪਹਾੜੀਆਂ ਨੇ ਇੱਧਰ, ਕੇਰਾਂ ਆਪਾਂ ਨੂੰ ਚੜ੍ਹਨੀਆਂ ਪੈਣਗੀਆਂ ਤੇ ਫਿਰ paonta sahib ਨੂੰ ਜਾਵਾਂਗੇ ਜਦੋਂ ਉੱਧਰਲੀ ਸਾਈਡ ਉਤਰਨੀਆਂ ਪੈਣਗੀਆਂ। ਤੇ ਵਾਪਸ ਆਉਂਦੇ ਸ਼ਾਇਦ ਦੇਖਾਂਗੇ ਆਪਾਂ ਸਹਾਰਨਪੁਰ ਵਾਲੀ ਸਾਈਡ ਦੀ ਜਾਵਾਂਗੇ, ਤੇ ਜਾਣ ਵੇਲੇ ਆਪਾਂ ਇੱਧਰ ਦੀ ਜਾ ਰਹੇ ਹੈਗੇ paonta sahib ਵਿੱਚ ਦੀ। ਆਹ ਬੰਦੇ ਕਹਿੰਦੇ ਬਈ ਆਹ ਮੋਟਰਸਾਈਕਲ ਚੜਾਈ ਨਹੀਂ ਚੜਦਾ, ਕਹਿੰਦੇ ਨਵਾਂ ਲੈ ਕੇ ਜਾਣਾਗਾ, ਏਜੰਸੀ 'ਚ ਆਏ ਹੈਗੇ ਤੇ ਨਵਾਂ ਲੈਣਾ ਹੈਗੇ ਮੋਟਰਸਾਈਕਲ। ਕਿਹੜਾ ਚਾਹੀਦਾ ਹੈਗਾ ਬਈ, ਕਿਹੜਾ ਲੈਣਾਗਾ? ਹੈਂ, KTM ਲੈਣਾਗਾ? ਚਲ ਪਤਾ ਕਰ ਦਿਆਂਗੇ ਬਾਈਆਂ ਤੋਂ। ਆਹ ਚਾਹੀਦਾ, ਆਹ ਵੀ ਦਵਾ ਦਾਂਗੇ। ਆਹ ਬੰਦੇ ਨੂੰ ਆਹ ਮੋਟਰਸਾਈਕਲ ਦਵਾਉਣੇ ਹੈਗੇ, ਚਲਾ ਲਿਆ ਕਰੇਗਾ ਇਹ? ਹੈਂ, ਕਿਹੜਾ? ਆਹ ਇਹ ਲੈ ਲਾ। ਤੈਨੂੰ ਕਿਹੜਾ ਪਸੰਦ ਆ ਉਹ ਦੱਸ, ਹੁਣ ਤਾਂ ਦਵਾ ਦੂੰਗਾ ਮੈਂ। ਜਾ ਦੱਸ ਕਿਹੜਾ ਲੈਣਾ? ਆਹ ਲੈਣਾ ਹੈ? NS 400 Pulsar. ਚਾਚਾ ਡੱਕਰਾਂਗੇ ਫੁੱਲ ਚਾਚਾ, ਚੜਾਵਾਂ 200 ਤੇ।
ਲੱਭੀ ਦਵਾ ਬਾਈ, ਕਿਹੜਾ ਦਵਾਉਣਾ ਯਾਰ?
ਕਿਹੜਾ ਜੀਤੇ ਹੱਥ ਲਾਏਗਾ ਉਹੀ ਦਵਾ ਦੂੰਗਾ ਯਾਰ, ਜੀਤੇ ਹੱਥ ਲਾਏਗਾ ਉਹੀ ਦਵਾ ਦੂੰਗਾ। ਲਓ ਜੀ, ਆਪਾਂ ਸ਼੍ਰੀ paonta sahib ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ, ਤੇ ਮੋਟਰਸਾਈਕਲ ਆਪਣੇ ਲਾ ਤੇ ਇੱਥੇ। ਕਮਰਾ ਲੈ ਲਿਆ
ਜਮਾ ਤੂੰ ਕਹੇਗਾ ਯਾਰ ਨਜ਼ਾਰਾ ਹੀ ਆ ਗਿਆ। ਤੂੰ ਕਹੇਗਾ ਕੀ ਬਾਤ ਹੈ।
ਆਪਾਂ, ਪਰ ਏਸੀ ਤਾਂ ਲੈਤਾ ਸੀ ਇੱਥੇ, ਏਸੀ ਵਾਲਾ ਕਮਰਾ ਹੀ ਸੀ।
ਦੂਜੇ ਘਰ ਮੇਸੀ ਤਾਂ ਹੀ ਲੈ ਲਿਆ ਬੱਚਲਾ।
ਇਹ ਲੈ ਲਿਆ ਹੈ?
ਤਬੀ ਦੇ ਕਿੱਥੇ
ਕਹਿ ਤਾ
ਮੋਟਰਸਾਈਕਲ ਰੋੜ ਕੇ ਚਾਬੀ ਦਾ ਮੈਂ ਰੋੜ ਕੇ ਲਿਆਉਣਾ ਭੈਣ ਦੀ ਰੱਖ ਲਵੇ।
ਚਲ ਮੈਂ ਲਿਆਉਣਾ ਰੋਡ ਤੇ।
ਮੈਂ ਤੁਰ ਕੇ ਲਿਆਉਣੇ ਆ, ਲੈ ਲੈ ਜਾ।
ਕਮਰਾ ਲੈ ਲਿਆ ਜੀ, ਦੂਜੀ ਮੰਜ਼ਿਲ 'ਚ ਮਿਲਿਆਗਾ ਆਪਾਂ ਨੂੰ ਕਮਰਾ। ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਨਿਵਾਸ ਆ ਇਹ।
ਦੇਖਦੇ ਆਂ ਚੱਲ ਕੇ ਕਿੰਨੇ ਨੰਬਰ ਕਮਰਾ ਲੈਤਾ, ਆਪਣੇ ਨਾਲ ਦਿਆਂ ਨੇ ਲੈਤਾ ਗਾ, ਕਿਉਂਕਿ ਉਹ ਥੋੜਾ ਜਿਹਾ ਪਹਿਲਾਂ ਆ ਗਏ ਸੀ ਆਪਣੇ ਤੋਂ, ਆਪਾਂ ਏਜੰਸੀ 'ਚ ਖੜ ਗਏ ਸੀਗੇ। 3 ਨੰਬਰ ਕਮਰਾ। ਓਕੇ ਗੱਲਬਾਤ ਆ। ਕਿਵੇਂ ਆ ਮੁੰਡਿਆ, ਦੁੱਖ ਹੀ ਟੁੱਟ ਗਏ ਕਹਿੰਦੇ। ਆ ਬਾਈ ਨਦੀ 'ਚ ਉਹ ਇੰਨੇ ਪਸ਼ੂ ਲਿਟੀ ਜਾਂਦੇ ਆ, ਪਸ਼ੂ ਪਤਾ ਨਹੀਂ ਕਾਹਤੋਂ ਨਹੀਂ ਲਿਟਦਾ ਉੱਥੇ ਜਾ ਕੇ।
ਉੱਥੇ ਫੋਟੋ ਖਿੱਚਣਾ ਯਾਰ, ਉਹਦੇ ਕਿੱਦਾਂ।
ਲਓ ਜੀ, ਆਪਾਂ ਆਏ ਆਂਗੇ ਜਮਨਾ ਨਦੀ, ਜਮਨਾ 'ਚ ਇਸ਼ਨਾਨ ਕਰਨ।
ਇਹ ਜਮਨਾ ਨਦੀ ਆ।
ਜਮਨਾ ਨਦੀ 'ਚ ਇਸ਼ਨਾਨ ਕਰਨ ਆਏ ਆਂਗੇ ਆਪਾਂ। ਮਸਾਂ ਮਨਾ ਕੇ ਲਿਆਂਦੇ ਆ ਬੰਦੇ, ਆਉਂਦੇ ਨਹੀਂ ਸੀਗੇ, ਅੱਧੇ ਤਾਂ ਆਏ ਨਹੀਂ ਹੈਗੇ ਬਈ। ਤੇ ਕਿੰਨਾ ਘੈਂਟ ਆ ਹਨਾ ਵਿਊ, ਦੇਖੋ ਯਾਰ ਕਿੰਨਾ ਘੈਂਟ ਬਣਦਾ ਇਧਰੋਂ।
ਹਾਂ, ਕਿਵੇਂ ਕੁਛ ਹੈਗਾ ਲਾਂਘਾ?
ਚਲੋ ਚਲੋ ਫਿਰ ਲੰਘ ਜਾਂਦੇ ਆ, ਉੱਥੋਂ ਹੀ ਉਤਰ ਜਾਂਗੇ। ਕੱਪੜੇ ਇੱਥੇ ਲਾਹ ਕੇ ਰੱਖ ਦੋ, ਇੱਥੋਂ ਹੀ ਉਤਰ ਜਾਓ ਵਿੱਚ ਯਾਰ। ਹੈਗਾ ਅਸਲ ਤਾਂ ਉਹ ਉੱਥੋਂ ਮਾਰੋ ਤਾਹਾਂ ਤੋਂ ਛਾਲ।
ਉਹ ਉਧਰ ਦੀ ਆਉਣਾ ਪਊ ਬਈ, ਇਹ ਪੁੱਠੇ ਪਾਸੇ ਨਾ ਤੁਸੀਂ ਪੰਗਾ ਕਰੋ।
ਫਿਰ ਆਪਾਂ ਕੱਪੜੇ ਇੱਥੇ ਰੱਖ ਜੰਨੇ ਆ। ਸੇਵਕਾ, ਗੱਲ ਸੁਣੋ, ਮੇਰੀ ਗੱਲ ਸੁਣੋ, ਆਪਾਂ ਕੱਪੜੇ ਇੱਥੇ ਰੱਖ ਜੰਨੇ ਇੱਥੇ।
ਇੱਥੇ ਰੱਖ ਦੋ।
ਨਾਲੇ ਇੱਧਰ ਆਪਣੀ ਨਿਗਾਹ ਰਹੂ ਇੱਥੋਂ ਹਨਾ। ਕਿਤੇ ਕਿਤੇ ਉਹਨਾਂ ਨੂੰ ਫੋਨ ਲਾ ਕੇ ਕਹਿਣਾ ਪਵੇ ਵੀ ਇੱਜ਼ਤ ਢੱਕ ਕੇ ਜਾਇਓ। ਇੱਥੇ ਕੱਪੜੇ ਰੱਖ ਦੋ, ਮੇਰੀ ਮੰਨੋਗੇ ਸੇਵਕਾ?
ਓਏ ਉਧਰ ਹੀ ਪਾ ਕੇ ਆ ਜਾਂਗੇ।
ਉਧਰ ਵਿੱਚ ਦੀ ਟੱਪਦੇ ਭਿੱਜ ਜਾਣਗੇ ਕੱਪੜੇ ਯਾਰ, ਉਰੇ ਹੀ ਬਦਲੋ ਆਪਦੇ ਕੱਪੜੇ ਜਿਹੜੇ ਪਾ ਕੇ ਨਹਾਉਣਾ।
ਉਹ ਜਵਾਕ।
ਉਹ ਬਾਈ ਆਪਾਂ ਟੱਪ ਜਾਂਗੇ ਇੱਥੋਂ ਦੀ।
ਕੱਪੜੇ ਇੱਥੇ ਰੱਖ ਲਓ।
ਕੱਪੜੇ ਇੱਥੇ ਬੈਠਣਾ ਆਪਾਂ, ਹੋਰ ਇੱਥੇ ਰੱਖੋ, ਹੋਰ ਟੀ-ਸ਼ਰਟਾਂ ਪਾ ਕੇ।
ਕੱਪੜੇ ਫਿਰ ਬਈ ਰੇਤਾ ਵਿੱਚ ਕੱਪੜੇ ਆਏ।
ਫਿਰ ਜਿਹਨੇ ਲਾਉਣੇ ਆ ਲਾ ਲਓ, ਇਹ ਚ ਕੀ ਹੋਆ, ਜੇ ਤੂੰ ਲਾਉਣੇ ਆ ਲਾ ਲਾ। ਤੂੰ ਲਾ ਕੇ ਨਹਾਏਗਾ ਕਿ ਪਾ ਕੇ? ਮੈਂ ਤਾਂ ਇਹਦੇ ਪਾ ਕੇ ਲਿਆਇਆ ਸਪੈਸ਼ਲ, ਜਿਹਨੇ ਲਾ ਕੇ ਨਹਾਉਣੇ ਆ, ਲਾ ਕੇ ਨਹਾ ਲਓ। ਹੋ ਉੱਥੇ ਜਾਣਾ ਅਸੀਂ, ਕਿੱਥੋਂ ਦੀ ਜਾਈਏ? ਹੋ ਉੱਥੇ ਜਾਣਾਗਾ। ਓਏ ਨਹੀਂ ਨਹੀਂ, ਉਹ ਢੇਰੀ ਕੋਲੇ ਚੱਲਾਂਗੇ ਯਾਰ, ਉੱਥੇ ਕਿੱਥੇ ਦਲਦਲ, ਤੁਰੇ ਤਾਂ ਫਿਰਦੇ ਆ ਇਹ।
ਕੋਈ ਹਿੰਦੀ ਬੋਲੀ ਜਾਂਦਾ ਓਏ।
ਅਰੇ ਭਈਆ। ਕਿੱਥੇ ਆ ਦਲਦਲ?
दलदल नहीं है इधर। इधर
ਹੋ ਉੱਥੇ ਜਾਣਾ ਸੀ, ਉਹ ਉੱਥੇ। ਹਾਂ, ਇੱਥੋਂ ਦੀ ਵਗ ਜੀਏ। ਸੇਵਕਾ ਦੇਖੀ ਆਏ ਦੀ ਓਏ, ਇੱਧਰ ਦੀ ਵਗ ਜੀਏ ਇੱਥੋਂ ਦੀ। ਹੋ ਉੱਥੇ ਜਾਣਾ ਢੇਰੀ ਕੋਲੇ ਜਿੱਥੋਂ ਪਾਣੀ ਆਈ ਜਾਂਦਾ।
मैं उधर तो
ओ वहां पर जाना है हमने, जहाँ जहाँ से पानी आ रहा है ना। हैं?
जा झरना है।
ओ हाँ हाँ, जहाँ पर झरना है, झरने के पास जाना है हमने। ਪਾਣੀ ਵੀ ਬਾਵਾ ਆ ਗਿਆ, ਮੋਬਾਈਲ ਵੀ ਨਾ ਕਿਤੇ ਡੁੱਬ ਜੇ।
आपके तो बहुत कम आएंगे, मेरे तो
ਓਏ ਬਾਹਲਾ ਪਾਣੀ ਆ ਗਿਆ। ਆ ਜਾਓ ਆ ਜਾਓ ਇੱਥੋਂ ਦੀ ਆ ਜਾਣਾ ਓਏ।
अंकल को लेके जाना।
ਅੰਕਲ ਨੂੰ ਨਾਲ ਲੈ ਜਾਓ, ਆਂਟੀ ਕੇ ਸਾਥ ਮੇਂ।
ਕੋਈ ਨਹੀਂ ਅੰਕਲ ਹੀ ਕਹਿਣਾ, ਮੈਂ ਕਿਹੜਾ ਵਿਆਹ ਕਰਾਉਣਾ, ਮੈਂ ਕਿਹੜਾ ਹੋਣਾ।
ਚੱਲ ਚੱਲ,
ਤੂੰ ਦਲ ਦੁਲ ਦਲ ਨਾ ਹੋਵੇ ਗੱਲ ਕਰਕੇ ਤੇ ਹੋਰ ਬੰਜ ਘੱਟ ਦੇ।
ਕਿਤੇ ਵਿੱਚ ਹੀ ਖੋ ਜੀਏ, ਟਰੈਡ ਸੱਦਣੇ ਪੈਣ ਪਿੰਡੋਂ ਕਿਤੇ।
ਐਡਰਾ ਦਾ ਤੇਰਾ ਮੈਂ ਕਿਤੇ। ਨਾ ਨਾ, ਇੱਧਰ ਦੀ ਨਾ ਮੰਗਾ ਲਈ, ਉੱਧਰ ਦੀ ਆ ਯਾਰ, ਡੂੰਘਾ ਡਾਂਗਾ ਹੁੰਦਾ ਕਈ ਵਾਰੀ।
ਆਹ ਦੇਖੋ ਬਈ, ਨਜ਼ਾਰਾ ਆਉਂਦਾ ਨਾ ਹੁੰਦਾ ਇੱਥੇ।
ਅੱਗੇ ਕਿਵੇਂ ਆ?
ਉਹ ਉੱਥੇ ਝਰਨਾ ਜਿਹਾ ਚੱਲੀ ਜਾਂਦਾ ਜਿੱਥੇ, ਉੱਥੇ ਬੈਠਾਂਗੇ।
ਇਹ ਤਾਂ ਕੰਮ ਹੋਗਾ ਕਿ
ਪਾਣੀ ਇੰਨਾ ਇੰਨਾ ਆ ਗਿਆ ਆ ਥੱਲੇ, ਜੇ ਕੀ ਪੈਰਾਂ ਥੱਲੇ ਆਈ ਜਾਂਦਾ ਇੱਥੇ, ਵਧੀ ਜਾਂਦਾ ਪਾਣੀ ਤਾਂ ਇੱਥੇ।
आ जाओ अब हो जाएगा।
ਬਾ ਘਟ ਗਿਆ। ਉਹ ਪਾਣੀ ਇਧਰ ਮਰਵਾ ਤੇ।
ਗੰਦਾ ਪਾਣੀ ਆ ਯਾਰ ਇੱਧਰ ਲੱਭੀ
ਹੋ ਕਿੱਥੇ ਗੰਦਾ, ਇੱਥੇ ਆਈ ਜਾਂਦਾ ਪਾਣੀ ਜਿੱਥੋਂ, ਉੱਥੇ ਬੈਠਾਂਗੇ, ਉੱਥੋਂ ਤਾਂ ਤਾਜ਼ਾ।
जाओ आप।
ਗਾਹਾਂ ਗਾਹਾਂ ਤਾਂ ਚੜ ਕੇ ਦਿਖਾ ਦੇ ਕਿਤੇ ਕੁਛ ਆਇਆ ਤਾਂ ਨਹੀਂ।
ਕਰਦਾ ਮੜਾ ਜਿਹਾ, ਤੈਨੂੰ ਦੇ ਦਾਂਗੇ, ਕੋਈ ਨਹੀਂ, ਤੋਰ ਕੇ ਖਵਾਲ ਪਿਆ ਦੇਵਾਂਗੇ ਕੁਛ ਨਾ ਕੁਛ। ਕਿਉਂ ਟੈਨਸ਼ਨ ਲੈਣਾ ਯਾਰ, ਉਹੀ ਗੱਲ ਤੇਰੀ ਆ, ਚੱਲੀਏ ਗਾਹਾਂ।
ਆ ਗਏ ਬੰਦੇ, ਆ ਗਏ ਆਪਣੇ, ਆ ਜਾਓ।
ਨਦੀ ਪਾਰ ਕਰਕੇ
ਹੋ ਡੁੱਬ ਗਿਆ ਇੱਕ।
ਉਹ ਬੰਦਾ ਕੌਣ ਹੈ? ਉਹ ਬੰਦਾ ਬੈਠਾ ਆਪਣੇ ਕੱਪੜੇ ਹੀ ਰੱਖੀ ਬੈਠਾ ਸਾਡੇ ਹੀ ਆ ਤੂੰ, ਸਾਡੇ ਹੀ ਆ, ਠੀਕ ਆ।
ਆਪਣੇ ਆਪਣੇ ਬੰਦਾ ਗਾ। ਚਲੋ ਡਿੱਗ ਪਏ ਸੀ ਕੰਜਰ ਦੇ।
ਆ ਜਾ ਜੀ, ਇਧਰੋਂ ਨਿਕਲ ਨੂੰ ਥਾਣੀ ਫਿਰ ਥੋੜਾ
ਚਲੋ ਭੱਜ ਜਾਂਗੇ, ਟੱਪ ਜਾਂਗੇ ਆਪਾਂ। ਕਰਕੇ ਆਈ ਆਈ ਆ ਜਾਂਗੇ ਨਾਲ ਨਾਲ। ਇੱਥੇ ਬੈਠਾਂਗੇ ਬਈ ਆਪਾਂ, ਇੱਥੇ ਬਹਿ ਕੇ ਨਹਾਵਾਂਗੇ। ਉਧਰ ਪਾਣੀ ਥੋੜਾ ਜਿਹਾ ਗੰਦਲਿਆ ਜਿਹਾ ਸੀਗਾ, ਇੰਨਾ ਸਾਫ਼ ਨਹੀਂ ਇਸ ਵਾਰੀ, ਇੱਧਰ ਸਾਫ਼ ਆ ਪਾਣੀ ਇੱਥੇ ਹਨਾ, ਇੱਥੇ ਬਹਿ ਕੇ ਨਹਾਵਾਂਗੇ। ਉਹ ਤਾਂ ਉਹੀ ਮੰਨਦੇ ਨਹੀਂ ਸੀ ਇੱਥੇ ਪਾਣੀ ਵਧੀਆ ਤਾਂ ਹੈਗਾ ਸਾਫ਼।
ਉਹ ਸਾਫ ਉਹ ਹੁੰਦੇ ਆ ਪੁਲਿਸ ਵਾਲੇ।
ਇਹਦੀ ਵੀ ਨਾ ਲੱਭੀ।
ਕਿੱਥੇ ਆਉਂਦੇ ਪੁਲਿਸ ਵਾਲੇ? ਇੱਥੇ ਕਿਹੜਾ ਇੰਨਾ ਪਾਣੀ ਆ ਗਿਆ ਅੰਦਰ।
ਬਈ ਫੋਟੋ ਤਾਂ ਖਿੱਚ ਲਈ ਯਾਰ।
ਹਾ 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 ਹਾ, ਮਿੱਤਰਾ ਫੋਟੋਆਂ ਵੀ ਖਿੱਚਣੀ ਚੰਗਾ ਯਾਰ।
ਅਸੀਂ ਕਿਹਨੂੰ ਕਹੀਦਾ ਜਾਂਦਾ ਸੀ।
ਲੈ ਮਿੱਤਰੋ, ਤੇ ਹੁਣ ਆਪਾਂ ਚੱਲਦੇ ਆਂਗੇ ਕਮਰੇ 'ਚ। ਨਹਾ ਲਏ ਸੀਗੇ ਆਪਾਂ, ਇੱਥੇ ਇਸ਼ਨਾਨ ਕਰ ਲਿਆ ਸੀਗਾ ਤੇ ਹੁਣ ਮਿਲਾਂਗੇ ਤੁਹਾਨੂੰ ਅਗਲੇ ਬਲੌਗ 'ਚ। ਕੱਲ ਨੂੰ ਆਪਾਂ ਚੱਲਾਂਗੇ paonta sahib ਤੋਂ ਰਿਸ਼ੀਕੇਸ਼ ਹੋ ਕੇ ਸ਼੍ਰੀਨਗਰ, ਸ਼੍ਰੀਨਗਰ ਆਪਾਂ ਰਾਤ ਕੱਟਾਂਗੇ। ਤੇ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ ਹੁਣ ਆਪਾਂ, ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।